ਜਿੱਤ ਜਿਹੜੀ ਆ ਮੈਂ ਆਪਣੇ ਸਾਰੇ ਕਾਂਗਰਸ ਵਰਕਰਾਂ ਦੀ ਮੇਰੀ ਸੈਂਟਰਲ ਲੀਡਰਸ਼ਿਪ ਔਰ ਜਿਹੜੇ ਇਥੋਂ ਦੇ ਮੇਰੇ ਲੀਡਰ ਸਾਹਿਬਾਨ ਨੇ ਉਹਨਾਂ ਦਾ ਇਹਦੇ ਵਿੱਚ ਬਹੁਤ ਤੁਹਾਡਾ ਯੋਗਦਾਨ ਹੈਗਾ ਮੇਰੀ ਜਿੱਤ 'ਚ ਔਰ ਮੈਂ ਕਦੀ ਵੀ ਆਪਣੇ ਜਿਹੜੇ ਮੇਰੇ ਸਹਿਯੋਗੀ ਰਹੇ ਨੇ ਮੇਰੇ ਨਾਲ ਐਮ ਐਲ ਏ ਰਹੇ ਨੇ ਮੇਰੇ ਨਾਲ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਨੇ ਜਿਨ੍ਹਾਂ ਦੇ ਕਰਤੇ ਅੱਜ ਤੱਕ ਮੇਰੇ ਨਾਲ ਪਿਤਾ ਜੀ ਤੇ ਨਾਂ ਮੈਂ ਅਸੀਂ ਕਦੀ ਵੀ ਪਿੱਛੇ ਨਹੀਂ ਹਟੇ ਔਰ ਗੁਰਦਾਸਪੁਰ ਵਾਲਿਆਂ ਨੇ ਜਿਹੜਾ ਅੱਜ ਮੈਨੂੰ ਮਾਨ ਬਖਸ਼ਿਆ ਇਹ ਮੈਂ ਆਪਣੀ ਜ਼ਿੰਦਗੀ ਚ ਨਹੀਂ ਭੁੱਲ ਸਕਦਾ ਪਹਿਲੋਂ ਡੇਰਾ ਪਾਪਾ ਨਾਨਕ ਨੇ ਇੰਨਾ ਜ਼ਿਆਦਾ ਮਾਨ ਬਖਸ਼ਿਆ ਸੀ ਤੇ ਉਹਨਾਂ ਨੇ ਹੁਣ ਗੁਰਦਾਸਪੁਰ ਵਾਲਿਆਂ ਨੇ 60000 ਦੇ ਤਕਰੀਬ ਵੋਟਾਂ ਦੇ ਜਿਤਾ ਕੇ ਬਹੁਤ </body>ਜਿੱਤ ਹਾਸਲ ਕੀਤੀ ਆ ਔਰ ਜਿਹੜੀਆਂ ਫੋਰਸਿਸ ਸੀਗੀਆਂ ਉਹਨਾਂ ਨੂੰ ਨਾ ਬੜੀ ਬੁਰੀ ਤਰ੍ਹਾਂ ਹਰਾਇਆ ਇਹਦੇ ਵਿੱਚ ਤੁਸੀਂ ਵੇਖੋ ਕਿ ਅਕਾਲੀ ਦਲ ਆਮ ਆਦਮੀ ਪਾਰਟੀ ਦੋਨਾਂ ਨੇ ਇਕੱਠੇ ਹੋ ਕੇ ਕਾਂਗਰਸ ਦੇ ਅਗੇਂਸਟ ਵੋਟਾਂ ਪਾਈਆਂ ਔਰ ਦੋਨੋਂ ਪਾਰਟੀਆਂ ਇਕੱਠੀਆਂ ਹੋ ਗਈਆਂ ਜਿਹੜੇ ਕਹਿੰਦੇ ਸੀ ਕਿ ਬੀਜੇਪੀ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਅਲਾਈਅੰਸ ਆ ਇੱਕ ਸਿੱਧ ਹੋ ਗਿਆ ਕਿ ਨਾਪਾਕ ਜਿਹੜੀ ਇਹਨਾਂ ਦੇ ਇਹਨਾਂ ਦਾ ਅਲਾਈਅੰਸ ਸੀਗਾ ਇੰਟਰਨਲ ਅਲਾਈਅੰਸ ਉਹ ਗੁਰਦਾਸਪੁਰ ਦੇ ਵਿੱਚ ਸਾਹਮਣੇ ਹੋ ਕੇ ਆਇਆ ਤੇਰਾ ਜੀ ਉਹਦੇ ਬਿਆਨ ਨੂੰ ਕਿਦਾਂ ਵੇਖਦੇ ਹੋ ਜੀ ਜਿਹੜੇ ਕਿਕਲੀ ਪਾਉਂਦੇ ਸੀ ਜੀ ਕਿਕਲੀ ਪਾਉਂਦੇ ਨਹੀਂ ਜਿਹੜੀ ਕਿਕਲੀ ਤੇ ਪੈ ਗਈ ਔਰ ਜਿਹੜੀ ਸਭ ਤੋਂ ਓਡੀ ਵੇਖੋ Chief Minister ਹੋਣਾ ਹੁਣ ਆਪਾਂ ਥੋੜੀ ਜਿਹੀ ਦਾ ਇਹ ਗੱਲ ਕਰੀਏ ਕਿ ਅਸੀਂ ਪੰਜਾਬ ਦੀ ਕਿਵੇਂ ਜਿਹੜੇ ਜਿੱਥੇ ਰੋਕੀਆਂ ਕੋਈ ਗਰੰਟਰ ਗਰੰਟਾ ਰੋਕੀਆਂ ਜਾਂ ਪੰਜਾਬ ਦੇ ਜਿਹੜੇ ਕੰਮ ਰੁਕੇ ਨੇ ਉਹਨਾਂ ਨੂੰ ਲੈ ਕੇ ਅੱਗੇ ਜਾਣਾ ਜਿਹੜਾ ਗੁਰਦਾਸਪੁਰ ਦੇ ਕੰਮ ਜਿਹੜੇ ਰੁਕੇ ਨੇ ਉਹਨਾਂ ਨੂੰ ਲੈ ਕੇ ਜਾਣਾ ਮੈਂਬਰ ਪਾਰਲੀਮੈਂਟ ਦਾ ਛੋਟੀਆਂ ਗੱਲਾਂ 'ਚ ਇੱਕ ਦੂਜੇ 'ਤੇ ਤੋਮਤਬਾਜ਼ੀ ਕਰਨੀ ਜਾਂ ਟਿੱਕਰਬਾਜ਼ੀ ਕਰਨੀ ਜਾਂ ਜੁਮਲੇਬਾਜ਼ੀ ਕਰਨੀ ਉਹ ਮੈਂਬਰ ਪਾਰਲੀਮੈਂਟ ਦਾ ਕੰਮ ਨਹੀਂ ਹੁੰਦਾ ਸਾਡੇ ਤੇ ਲੋਕਾਂ ਨੇ ਵਿਸ਼ਵਾਸ ਪੈਦਾ ਕੀਤਾ ਕਿ ਪਾਰਲੀਮੈਂਟ ਦੀ ਜਾ ਕੇ ਆਪਣੇ ਸਟੇਟ ਦੀ ਗੱਲ ਕਰੋ ਆਪਣੇ ਦੇਸ਼ ਦੀ ਗੱਲ ਕਰੋ ਤੇ ਆਪਣੇ ਇਲਾਕੇ ਦੀ ਗੱਲ ਕਰੋ ਜਿੱਥੋਂ ਤੁਸੀਂ ਐਮਪੀ ਬਣ ਕੇ ਕਿਹਨੇ ਕਰ ਜੋਂ ਕਿਵੇਂ ਜਿਹੜੀ ਸਰਕਾਰ ਬਣਾਉਂ ਜਾ ਰਿਹਾ ਵਿੱਚ ਵੀ ਕੁਝ ਜਿੱਥੇ ਜਿੱਥੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੇ ਲੋਕਾਂ ਦੇ ਨੂੰ ਵੋਟਾਂ ਪਾਈਆਂ ਤੇ ਪਰ ਮੈਂ ਸਮਝਦਾ ਕਿ ਪੰਜਾਬ ਫਿਰ ਨਾ ਕਿਸੇ ਮੁੜ ਕੇ ਉਸ ਤੌਰ ਤੇ ਚਲਾ ਜਾਏ ਕਿ ਏਜੰਸੀਆਂ ਨੇ ਜਾਂ ਹੋਰਾਂ ਨੇ ਜਿਹੜੇ ਕੋਈ ਹੈਗੇ ਇਹਦੇ ਬਾਰੇ ਪੂਰਾ ਧਿਆਨ ਰੱਖਣਾ ਚਾਹੀਦਾ ਪੰਜਾਬ ਦੀ ਜਿਹੜੀ ਸ਼ਾਂਤੀ ਭਾਈਚਾਰਕ ਸਾਂਝ ਆ ਇਹ ਬਰਕਰਾਰ ਰਹਿਣੀ ਚਾਹੀਦੀ ਆ ਇੱਥੇ ਗੈਂਗਸਟਰਾਂ ਦੇ ਉੱਤੇ ਸਾਨੂੰ ਕਾਬੂ ਕਰਨਾ ਪਏਗਾ ਔਰ ਸਖਤੀ ਨਾਲ ਲਾਅ ਐਂਡ ਆਰਡਰ ਜਿਹੜਾ ਉਹਨੂੰ ਮੇਨਟੇਨ ਕਰਨਾ ਪਏਗਾ ਲੋਕਾਂ ਨੂੰ ਮਜ਼ਾਕ ਕੀਆ ਗਵਰਨਮੈਂਟ ਨਹੀਂ ਚਾਹੀਦੀ ਲੋਕਾਂ ਨੂੰ ਕੰਮ ਕਰਨ ਵਾਲੀ ਗਵਰਨਮੈਂਟ ਚਾਹੀਦੀ ਆ ਕੋਈ ਬੰਦ ਇੰਡੀਆ ਘੜ ਜੋੜ ਕਿਦਾਂ ਦੇਖਦੇ ਹੋ ਕਿਵੇਂ ਦੇਖਦੇ ਹੋ ਜੀ ਇੰਡੀਆ ਅਲਾਈਂਸ ਦੀ ਗਵਰਨਮੈਂਟ ਬਣੇਗੀ ਸੋ ਪ੍ਰਾਈਮ ਮਿਨਿਸਟਰ ਸਾਹਿਬ ਜਿਸ ਤਰੀਕੇ ਨਾਲ ਉਹ ਦੇਸ਼ੋਤਾਂਚ ਉਹਨਾਂ ਨੇ ਬਿਹੇਵ ਕੀਤਾ ਉਹਦੇ ਚ ਲੋਕਾਂ ਨੇ ਉਹਨਾਂ ਦੇ ਅਗੇਂਸਟ ਵੋਟਾਂ ਪਾਈਆਂ ਨੇ ਔਰ ਜਿਹੜਾ ਇੰਡੀਆ ਆਲਾਈਂਸ ਆ ਇੰਡੀਆ ਬਲੌਕ ਆ ਉਹਦੇ ਫੀਵਰ ਚ ਪਾਈਏ ਕਿ ਉਹਨਾਂ ਨੇ ਇਹ ਚੀਜ਼ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਕਿ ਬੜੀ ਜ਼ਰੂਰੀ ਸੀ ਕਿ ਇੱਕ ਗਵਰਨਮੈਂਟ ਜਿਹੜੀ ਇਹ ਕਹਿੰਦੀ ਸੀ ਵਨ ਵਨ ਨੈਸ਼ਨ ਵਨ ਇਲੈਕਸ਼ਨ ਵਨ ਦਾ ਮਤਲਬ ਕਿ ਤਿੰਨਾਂ ਮਹੀਨਿਆਂ ਚ ਪਾਰਲੀਮੈਂਟ ਦੀ ਇਲੈਕਸ਼ਨ ਕਰਾਈ ਇਹਦਾ ਮਤਲਬ ਬਾਕੀ ਹੁੰਦੀਆਂ ਜੋ 3 ਸਾਲ ਨਿਕਲ ਜਾਣਾ ਸੀ ਇਸ ਕਰਕੇ ਦੇਸ਼ ਬਚ ਗਿਆ ਔਰ ਦੇਸ਼ ਬਚਾਵਾਂਗੇ ਅਕਾਲੀ ਦਲ ਜੋ ਲੋਕਾਂ ਨੇ ਫੈਸਲਾ ਦਿੱਤਾ ਉਹਨੂੰ ਕਿੱਥਾ ਦੇਖਦੇ ਹੋ ਅਕਾਲੀ ਦਲ ਜੋ ਫੈਸਲਾ ਦਿੱਤਾ ਅਕਾਲੀ ਦਲ ਜਿਹੜਾ ਉਹ ਆਪਣਾ 베ਸ ਕੋ ਆ ਬੈਠਾ ਔਰ ਮੇਰਾ ਖਿਆਲ ਇਹਦੇ ਵਿੱਚ ਸਭ ਤੋਂ ਵੱਧ ਜੇ ਅਕਾਲੀ ਦਲ ਨੂੰ ਖਤਮ ਕਰਨ ਦੇ ਵਿੱਚ ਦੋਸ਼ੀ ਕਿਹਾ ਜਾ ਸਕਦਾ ਜੋ ਵਿਕਰਮ ਮਜੀਠੀਆ ਜਿਨੇ ਆਪਣੀ ਭੈਣ ਦਾ ਘਰ ਵੀ ਜਿਹਦਾ ਉਹਦਾ ਜੀਜਾ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਸੀ ਜੇ ਕਾਲੀਦਾਲ ਨੂੰ ਇਸ ਕਗਾਰ ਤੇ ਲੈ ਕੇ ਆਉਣ ਵਾਲਾ ਉਹ ਬਿਕਰਮ ਮਜੀਠੀਆ ਔਰ ਉਹਨੇ ਆਪਣੀ ਜੋ ਅੰਗਰੇਜ਼ਾਂ ਦੇ ਵੇਲੇ ਉਹਨਾਂ ਦੇ ਪਰਿਵਾਰ ਨੇ ਸਿੱਖਾਂ ਦੇ ਨਾਲ ਕੀਤਾ ਸੀ ਉਹਨੇ ਅੱਜ ਦੱਸ ਦਿੱਤਾ ਕਿ ਮੈਂ ਅੱਜ ਵੀ ਪੰਥ ਵਿਰੋਧੀਆਂ ਪੰਜਾਬ ਵਿਰੋਧੀਆਂ ਸਿੱਖ ਵਿਰੋਧੀਆਂ ਬੀਜੇਪੀ ਨੂੰ ਕੋਈ ਵੀ ਸੀਟ ਨਹੀਂ ਮਿਲੀ ਜੀ ਜ਼ੀਰੋ ਰਹਿ ਗਈ ਤੇ ਪਹਿਲਾਂ ਕਿਹੜੀ ਮਿਲਦੀ ਸੀ ਤੁਹਾਡੇ ਬਟਾਲੇ ਚੋਂ ਤੁਹਾਡਾ ਹੀ ਜਿਹੜਾ ਜਿਹੜਾ ਬੜੀ ਕਹਿੰਦਾ ਸੀ ਗੱਲਾਂ ਮਾਰਦਾ ਉਹ ਆਪਣੇ ਵਾਰਡ ਚੋਂ 98 ਵੋਟਾਂ ਤੇ ਹੜ ਗਿਆ ਹਾਰ ਗਿਆ ਆਮ ਆਦਮੀ ਪਾਰਟੀ ਨੇ ਬਾਹਰ ਕੀ ਕਰਨਾ ਸੀ ਤਿੰਨ ਸੀਟਾਂ ਦਿੰਦੇ ਸੀ ਵੀ ਸਰਬ ਦੇ ਵਿੱਚ ਦਾ ਚਾਰ ਉਹ ਤੇ ਪੰਜ ਵੀ ਦੇ ਸਕਦੇ ਨੇ ਔਰ ਸਭ ਤੋਂ ਨੰਬਰ 1 ਤੇ ਉਹ ਦਿੰਦੇ ਸੀ ਗੁਰਦਾਸਪੁਰ ਦੀ ਜਿਹੜੀ ਤਕਾਹ ਕੇ ਹਰਾਈ ਆ ਇਹ ਕਰਕੇ ਤਗੜੇ ਹੋ ਤੁਹਾਡਾ ਬਹੁਤ ਧੰਨਵਾਦ ਪ੍ਰੈਸ ਪ੍ਰੈਸ ਵਾਲਿਆਂ ਦਾ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਇੱਕ ਬਟਾਲੇ ਚ ਬਹੁਤ ਫੇਰ ਔਰ ਬੜੀ ਵਧੀਆ ਤਰੀਕੇ ਦੇ ਨਾਲ ਏ ਤੁਸੀਂ ਜਰਨਲਿਜ਼ਮ ਕੀਤੀ ਆ ਆਪਣੀਆਂ ਤੁਸੀਂ ਬਾਇਸਟ ਜਿਹੜੀ ਕਿਸੇ ਵੀ ਚੈਨਲ ਨੇ ਬਾਇਸਟ ਨਹੀਂ ਕੀਤੀ ਕਿਸੇ ਸਰਕਾਰ ਦੀ ਫੇਵਰਚ ਨਹੀਂ ਕੀਤੀ ਜੋ ਫੈਕਟ ਫੈਕਚੁਅਲ ਪੋਜੀਸ਼ਨ ਸੀ ਉਹ ਤੁਸੀਂ ਲੋਕਾਂ ਚ ਲਿਆਂਦੀ ਇਹਦੇ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਦੇਖੋ ਹੁਣ ਮੀਟਿੰਗ ਹੋਏਗੀ ਤੁਹਾਨੂੰ ਜਰੂਰ ਸਾਰਿਆਂ ਨੂੰ ਪਤਾ ਲੱਗੇਗਾ